ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਤੁਹਾਡੇ ਵਾਸਤੇ ਜਿਹੜੀ ਅੱਜ ਵੀਡੀਓ ਲੈ ਕੇ ਆਏ ਬਹੁਤ ਖਾਸ ਆ ਜੀ। ਪੂਰੀ ਵੇਖਣਾ, ਪੂਰੀ ਦੇਖਣ ਤੋਂ ਬਿਨਾਂ ਨਾ ਜਾਣਾ, ਕਿਉਂਕਿ ਤੁਸੀਂ ਵਾਂਝੇ ਰਹਿ ਜਾਓਗੇ ਜੇ ਤੁਸੀਂ ਪੂਰੀ ਨਾ ਵੇਖੀ। ਜਿਸ ਦੁਕਾਨ ਤੇ ਬਾਈ ਅੱਜ ਅਸੀਂ ਫਿਟਿੰਗ ਕਰਾਂਗੇ, ਉਸ ਦੁਕਾਨ ਦੀ ਖਾਸੀਅਤ ਬਹੁਤ ਵੱਡੀ ਹੈ ਜੀ, ਕਿਉਂਕਿ ਉਸ ਦੁਕਾਨ ਤੇ ਬਹੁਤ ਵੱਡੇ ਵੱਡੇ ਸਟਾਰ ਆਉਂਦੇ ਨੇ। ਜਿਸ ਤਰ੍ਹਾਂ ਕਿ ਤੁਸੀਂ IPL ਦੇਖ ਰਹੇ ਹੋ ਜੀ, ਮੈਚ ਦੇਖ ਰਹੇ ਹੋਗੇ, ਉਹ IPL ਦੇ ਵਿੱਚ ਜੋ ਸੁਪਰਸਟਾਰ ਨੇ, ਜਿਸ ਤਰ੍ਹਾਂ ਕਿ ਧੋਨੀ ਹੋ ਗਿਆ, ਗਿੱਲ ਹੋ ਗਿਆ, ਵਿਰਾਟ ਕੋਹਲੀ ਹੋ ਗਿਆ, ਇਸ ਤਰ੍ਹਾਂ ਦੇ ਵੱਡੇ ਵੱਡੇ ਸੁਪਰਸਟਾਰ ਬਾਈ ਇਸ ਦੁਕਾਨ ਤੇ ਆਉਂਦੇ ਨੇ। ਆਪਣੀ ਮਨਪਸੰਦ ਦਾ ਬਾਈ ਜੀ ਇੱਥੋਂ ਬੈਟ ਤਿਆਰ ਕਰਵਾ ਕੇ ਲੈ ਕੇ ਜਾਂਦੇ ਨੇ ਜੀ। ਬਹੁਤ ਵੱਡੇ ਵੱਡੇ ਸਟਾਰ ਆਉਂਦੇ ਨੇ ਬਾਈ ਜੀ। ਤੁਸੀਂ ਵੀ ਕਿਸੇ ਵੀ ਤਰ੍ਹਾਂ ਦਾ ਬੈਟ ਤਿਆਰ ਕਰਵਾਉਣਾ ਹੋਵੇ ਜਾਂ ਬੈਟ ਲੈਣਾ ਹੋਵੇ ਵਧੀਆ ਕੁਆਲਿਟੀ ਦਾ ਬਾਈ, ਆਮ ਜਿਹੜੇ ਦੁਕਾਨਾਂ ਤੇ ਤੁਸੀਂ ਦੇਖ ਰਹੇ ਹੋਵੋਗੇ ਬਾਈ, ਉਹਨਾਂ ਦੀ ਕੋਈ ਗਰੰਟੀ ਨਹੀਂ ਹੁੰਦੀ। ਬਾਈ ਗਰੰਟੀ ਦਿੰਦਾ ਗਾ ਫੁੱਲ ਬੈਟ ਦੀ ਤੇ ਆਪਦੇ ਹੱਥ ਨਾਲ ਤਿਆਰ ਕਰਦਾ ਗਾ। ਜਿਸ ਦੁਕਾਨ ਤੇ ਹੁਣ ਅਸੀਂ ਆਹ ਫਿਟਿੰਗ ਲਗਾ ਰਹੇ ਹਾਂ ਜੀ, ਸਟੀਲ ਦੀ ਫਿਟਿੰਗ ਲਗਾ ਰਹੇ ਹਾਂ ਜੀ, ਇਹਦੇ ਉੱਤੇ ਰੱਖੇ ਜਾਣਗੇ ਬੈਟ ਡਿਸਪਲੇ ਕਰਨ ਵਾਸਤੇ ਜੀ। ਬਾਕੀ ਬਾਈ ਜੀ, ਇਸ ਦੁਕਾਨ ਦੀ ਖਾਸੀਅਤ ਇਹ ਆ ਕਿ ਆਲ ਇੰਡੀਆ ਡਿਲੀਵਰੀ ਹੈ ਜੀ। ਕਿਸੇ ਵੀ ਤਰ੍ਹਾਂ ਦਾ ਬੈਟ ਬਣਵਾਉਣਾ ਹੋਵੇ ਜਾਂ ਆ ਕੇ ਮਿਲ ਸਕਦੇ ਹੋ ਤੁਸੀਂ। ਸਕਰੀਨ ਤੇ ਤੁਹਾਨੂੰ ਇਹ ਨੰਬਰ ਜੋ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਕੰਟੈਕਟ ਕਰ ਸਕਦੇ ਹੋਗੇ ਜੀ। ਆਪਣੀ ਫਿਟਿੰਗ ਲੱਗ ਚੁੱਕੀ ਹੈ ਜੀ। ਇਹਦੇ ਉੱਤੇ ਇਸ ਤਰ੍ਹਾਂ ਬੈਟ ਚਿਣੇ ਜਾਣਗੇ, ਜਿਸ ਤਰ੍ਹਾਂ ਹੁਣ ਆਪਾਂ ਪਹਿਲਾਂ ਵੀ ਚਿਣੇ ਹੋਏ ਆ ਜੀ। ਪਹਿਲਾਂ ਵੀ ਆਪਾਂ ਅੱਧੀ ਫਿਟਿੰਗ ਲਗਾ ਕੇ ਗਏ ਸੀ ਇੱਥੇ ਜੀ, ਕੁਛ ਕੁ ਰਹਿ ਗਈ ਸੀਗੀ। ਬਾਕੀ ਬਾਈ ਜੀ, ਕਿਸੇ ਵੀ ਮੇਰੇ ਵੀਰ ਨੇ ਵਧੀਆ ਕੁਆਲਿਟੀ ਦਾ ਬੈਟ ਤਿਆਰ ਕਰਾਉਣਾ ਹੋਵੇ ਤਾਂ ਬਾਈ ਨੂੰ ਆ ਕੇ ਇੱਥੇ ਮਿਲ ਸਕਦੇ ਹੋਗੇ। JK ਮਾਰਕਾ ਗਾ ਬਾਈ ਦਾ, JK ਦਾ ਬੈਟ। ਤੇ ਬਾਕੀ ਬਾਈ ਜੀ, ਰਿਪੇਅਰ ਵੀ ਕਰਾਉਣੀ ਹੋਵੇ ਬੈਟ ਦੀ, ਕਈ ਵਾਰ ਆਪਣਾ ਮਹਿੰਗਾ ਬੈਟ ਹੁੰਦਾ, ਉਹ ਟੁੱਟ ਜਾਂਦਾ, ਤਾਂ ਬਾਈ ਰਿਪੇਅਰ ਵੀ ਬਹੁਤ ਵਧੀਆ ਤਰੀਕੇ ਨਾਲ ਕਰਦਾ ਗਾ ਕਿ ਦੁਬਾਰੇ ਉਹ ਬੈਟ ਨਹੀਂ ਟੁੱਟਦਾ। ਤੇ ਇਸ ਬੈਟ ਦੀ ਕੁਆਲਿਟੀ ਆ ਬਾਈ ਜੀ, ਇਹ ਦੇਖੋ ਜੋ ਆਪ ਬਾਈ ਨੇ ਤਿਆਰ ਕੀਤੇ ਹੋਏ ਨੇ। ਦੂਸਰੀ ਗੱਲ ਬਾਈ ਜੀ, ਬੈਟ ਦੀ ਕੁਆਲਿਟੀ ਦੇਖ ਕੇ ਤੁਸੀਂ ਨਹੀਂ ਕਹਿ ਸਕਦੇ ਵੀ ਇਹ ਕਿਤੇ ਬਾਈ ਨੇ ਬਣਾਇਆ ਗਾ, ਮਸ਼ੀਨੀ ਬਣਿਆ ਲੱਗਦਾ, ਐਦਾਂ ਲੱਗਦਾ ਜੀ। ਇਹ ਬਾਈ ਦਾ ਹੈਗਾ ਨਾਮ ਜੀ, ਐਡਰੈਸ ਹੈਗਾ ਜੀ ਤੇ ਲੱਲੂਆਣਾ ਰੋਡ ਮਾਨਸਾ, ਮਾਨਸਾ ਦੇ ਵਿੱਚ ਇਹ ਸ਼ਾਪ ਆ ਜੀ। ਮਾਨਸਾ ਦੇ ਵਿੱਚ ਬਾਈ ਪਹਿਲੀ ਸ਼ਾਪ ਆ। ਬਾਈ ਨੂੰ ਕਰਿਓ ਸਪੋਰਟ, ਵੀਡੀਓ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਐਦਾਂ ਦੇ ਵੀਡੀਓ ਵੇਖਣ ਲਈ ਆਪਣਾ ਚੈਨਲ ਕਰ ਲਿਓ ਫੋਲੋ।